ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਬਾਈ ਜੀ?
ਆਏ ਨਹੀਂ ਸਾਹਿਬ ਜੀ ਆਏ?
ਬੱਸਾਂ ਦੇ ਸੀ ਇੱਕ ਅੱਧੇ ਮਿੰਟ ਚ ਆਉਣ ਵਾਲੇ। ਹੋਰ ਬੈਠ, ਠੀਕ ਹੋ?
ਲੇਟ ਹੋ ਗਏ ਅੱਜ ਲੱਗ।
ਹੋਰ ਬਾਬਾ ਜੀ, ਠੀਕ ਆ ਸਿਹਤਾਂ ਜੀ?
ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਠੀਕ ਆ ਸਿਹਤਾਂ ਜੀ? ਬੈਠੋ ਦੋ ਮਿੰਟ ਜੀ, ਅੱਜ ਪੀਐਨ ਨਹੀਂ ਆਇਆ, ਮੈਨੂੰ ਮਾੜਾ ਜਿਹਾ ਧੂਪ ਬੱਤੀ ਕਰ ਲੈਣ ਦਿਓ।
ਕੋਈ ਗੱਲ ਨਹੀਂ,
ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ ਮਿਹਰ ਕਰੀ ਬਾਬਾ ਨਾਨਕਾ। ਵਾਹਿਗੁਰੂ ਵਾਹਿਗੁਰੂ। ਅਸੀਂ ਤਾਂ ਸ਼ੁਰੂਆਤ ਹੀ ਬਾਬਾ ਜੀ ਬਾਬੇ ਨਾਨਕ ਦੇ ਨਾਮ ਤੋਂ ਕਰਦੇ ਆਂ, ਸਵੇਰੇ ਧੂਪ ਬੱਤੀ ਕਰਕੇ।
ਚੰਗੀ ਗੱਲ ਹੈ ਜੀ।
ਕਿਆ ਸਿਹਤਾਂ?
ਡਿਊਟੀ ਵਧੀਆ ਚੱਲਦੀ ਹੈ?
ਬਹੁਤ ਬਹੁਤ ਕਿਰਪਾ ਮਾਲਕ ਦੀ, ਪ੍ਰਮਾਤਮਾ ਦੀ ਕਿਰਪਾ ਨਾਲ ਵਧੀਆ ਚੱਲੀ ਆ।
ਚਲੋ।
ਹਾਂ ਵੀ ਤੂੰ ਦੱਸ।
ਸਾਹਿਬ ਜੀ, ਤੁਹਾਨੂੰ ਪਤਾ ਹੀ ਆ ਉਹ ਆਪਣੀ ਫਾਈਲ ਦਾ ਕੀ ਬਣਿਆ ਜੀ।
ਹਾਂ ਵੀ ਫੈਲ ਤਾਂ ਤੇਰੀ ਅੱਗੇ ਨਾਲੋਂ ਗਾਂਹ ਖਿਸਕ ਗਈ ਆ, ਤੇ ਗਾਂਹ ਕਿਵੇਂ ਖਿਸਕਾਉਣੀ ਆ ਉਹ ਤੈਨੂੰ ਪਤਾ ਹੀ ਆ।
ਉਹ ਤਾਂ ਚਲੋ ਜੀ ਸਾਹਿਬ ਜੀ, ਮੈਂ ਸਮਝ ਗਿਆ, ਤੇ
ਕੋਈ ਨਹੀਂ, ਕੰਮ ਤੇਰਾ ਜਮਾਂ ਸਿਰੇ ਤੇ ਆ, ਕੰਢੇ ਤੇ ਆ ਜਮਾਂ ਤੇਰਾ ਕੰਮ।
ਤੁਸੀਂ ਕਿਰਪਾ ਕਰੋ ਜੀ।
ਉਹ ਉਹ ਨਹੀਂ ਨਹੀਂ, ਰੱਖ ਰੱਖ ਰੱਖ।
ਲਓ ਜੀ,
ਉਹ ਨਹੀਂ ਨਹੀਂ, ਇੱਕ ਮਿੰਟ। ਓਏ ਨਾ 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 ਨਹੀਂ, ਮੇਰੀ ਗੱਲ ਸੁਣ ਇੱਕ ਮਿੰਟ, ਇੱਕ ਮਿੰਟ ਮੇਰੇ ਇੱਕ ਇੱਕ ਮਿੰਟ ਹੀ ਬਾਹਰ ਰੱਖ ਕੇ ਗੱਲ।
ਲਓ ਸਾਹਿਬ, ਬੇਨਤੀ।
ਯਾਰ ਮੇਰੀ ਗੱਲ ਸੁਣ, ਪਤਾ ਕੀ ਆ, ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਹੁਣ, ਤੈਨੂੰ ਪਤਾ ਹੁਣ ਮਾੜਾ ਮੋਟਾ ਬੰਦਾ ਬੰਦਾ ਵੇਖ ਲਿਆ ਕਰੋ, ਕੰਮ ਉਹ ਜਿਹੇ ਹੋਏ ਪਏ ਆ।
ਸਾਹਿਬ ਜੀ, ਕੰਮ ਵੀ ਆਪਣਾ ਤੁਹਾਨੂੰ ਪਤਾ ਹੀ ਹੈ ਜੀ ਹੁਣ।
ਯਾਰ ਕੰਮ ਤੇਰਾ ਕਦੇ ਅੜਨ ਦਿੱਤਾ ਨਾ ਹੀ ਅੜਨ ਦੇਵਾਂ, ਕੰਮ ਤੇਰਾ ਐਂ ਹੋ ਜਾਣਾ ਮਿੰਟੋ ਮਿੰਟ ਹੀ। ਹੁਣ ਐਂ ਨਹੀਂ ਮੈਂ ਫੜ ਸਕਦਾ ਇਹ, ਮੈਂ ਜਾਂ ਤੈਨੂੰ ਬੰਦਾ ਭੇਜੂੰਗਾ ਕੋਈ, ਜਾਂ ਕੋਈ ਉੱਦਾਂ ਦਾ ਹੱਲ ਕਰੂੰਗਾ, ਅਕਾਊਂਟ ਦੱਸੂੰਗਾ ਉਹਦੇ 'ਚ ਪਾਈ, ਠੀਕ ਹੈ ਨਾ? ਹੁਣ ਉੱਥੇ ਬਹਿ ਕੇ ਨਹੀਂ, ਹੁਣ ਨਹੀਂ ਇਹ ਕੰਮ ਕਰਨਾ।
ਚਲੋ ਜਿਵੇਂ ਤੁਹਾਡੀ ਮਰਜ਼ੀ ਹੈ।
ਹਾਂ ਠੀਕ ਆ ਜੀ।
ਚਲੋ।
ਬਾਬਾ ਜੀ, ਤੁਹਾਡਾ ਕੰਮ ਹੋ ਗਿਆ ਜੀ?
ਹਾਂਜੀ, ਉਹ ਗੇੜੇ ਤਾਂ ਮੇਰੇ ਲੱਗ ਗਏ, ਪਰ ਚਲੋ ਮੇਰਾ ਕੰਮ ਹੋਇਆ ਵਰਗਾ ਹੀ ਹੈ।
ਹਾਂਜੀ, ਚਲੋ ਬਹੁਤ ਵਧੀਆ ਗਿਆ।
ਹੋਰ ਇੱਕ ਮੈਨੂੰ ਤੁਹਾਡੀ ਬੜੀ ਉਹ ਗੱਲ ਲੱਗੀ, ਵਧੀਆ ਵੀ ਲੱਗੀ।
ਹਾਂਜੀ
ਤੁਸੀਂ ਕਹਿ ਰਹੇ ਸੀ ਜਦੋਂ ਮੈਂ ਆਇਆ ਵੀ ਅਸੀਂ ਆਪਣੇ ਦਫ਼ਤਰੀ ਕੰਮ ਦੀ ਸ਼ੁਰੂਆਤ ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰਕੇ ਕਰਦੇ ਹਾਂ।
ਜੀ, ਹਾਂਜੀ ਹਾਂਜੀ।
ਹੁਣ ਤੁਸੀਂ ਯਾਦ ਕਰਦੇ ਹੋ, ਚੰਗੀ ਗੱਲ ਹੈ। ਕਿਤੇ ਗੁਰੂ ਨਾਨਕ ਦੇਵ ਜੀ ਨਾਲ ਗੱਲਬਾਤ ਹੋਈ ਹੈ ਆਪਸ ਵਿੱਚ ਦੀ? ਗੁਰੂ ਨਾਨਕ ਦੇਵ ਜੀ ਨਾਲ ਗੱਲਾਂ ਕੀਤੀਆਂ?
ਗੁਰੂ ਨਾਨਕ ਦੇਵ ਜੀ ਨਾਲ ਗੱਲਾਂ ਜੀ, ਫੋਟੋ ਨਾਲ ਗੱਲਾਂ?
ਗੁਰੂ ਨਾਨਕ ਦੇਵ ਜੀ ਦੀ ਫੋਟੋ ਜਿਹੜੀ ਤੁਸੀਂ ਲਾਈ ਹੈ ਕਾਲਪਨਿਕ ਫੋਟੋ ਹੈ। ਗੁਰੂ ਨਾਨਕ ਦੇਵ ਜੀ ਦੀ ਫੋਟੋ ਗੱਲਾਂ ਕਰਦੀ ਹੈ,
ਅੱਛਾ ਜੀ,
ਹੁੰਦੀਆਂ ਗੱਲਾਂ, ਗੁਰੂ ਨਾਨਕ ਦੇਵ ਜੀ ਬੋਲਣਗੇ। ਗੁਰੂ ਨਾਨਕ ਦੇਵ ਜੀ ਦੀ ਅਸਲ ਮੂਰਤ, ਅਸਲ ਫੋਟੋ ਬੋਲਦੀ ਹੈ।
ਫੋਟੋ ਬੋਲਦੀ ਹੈ ਜੀ?
ਹਾਂ,
ਉਹ ਕਿਵੇਂ?
ਉਹ ਮੇਰੇ ਕੋਲੇ ਹੈ। ਹੋਰ ਦੱਸਾਂ, ਗੁਰੂ ਨਾਨਕ ਬਾਬਾ ਜੀ ਨੇ ਉਸ ਅਕਾਲ ਪੁਰਖ ਦੀ ਕਿਰਪਾ ਨਾਲ ਫੋਟੋ ਆਪ ਬਣਾਈ ਹੈ,
ਹਾਂਜੀ, ਆਪ ਬਣਾਈ ਹੈ ਜੀ?
ਆਪ ਬਣਾਈ ਹੈ। ਉਹ ਫੋਟੋ ਬੋਲਦੀ ਹੈ। ਐਂ ਕਰੋ, ਲੰਚ ਟਾਈਮ ਤੋਂ ਬਾਅਦ ਨਾ ਤੁਹਾਨੂੰ ਮੈਂ ਫੋਟੋ, ਕਿਉਂਕਿ ਤੁਹਾਨੂੰ ਗੁਰੂ ਨਾਨਕ ਦੇਵ ਜੀ ਨਾਲ ਤੁਸੀਂ ਕਹਿੰਦੇ ਪਿਆਰ ਹੈ, ਮੈਂ ਯਾਦ ਕਰਕੇ ਫੇਰ ਹੀ ਦਫ਼ਤਰੀ ਕੰਮ ਦੀ ਸ਼ੁਰੂਆਤ ਕਰਦਾ।
ਹਾਂਜੀ ਹਾਂਜੀ ਜੀ,
ਉਹ ਫੋਟੋ ਤੁਹਾਨੂੰ ਮੈਂ ਦੇ ਕੇ ਜਾਂਦਾ ਲੰਚ ਟਾਈਮ ਤੋਂ ਬਾਅਦ।
ਠੀਕ ਹੈ ਜੀ,
ਫਿਰ ਦੇਖੋ ਗੁਰੂ ਨਾਨਕ ਦੇਵ ਜੀ ਦੀ ਉਹ ਅਸਲ ਮੂਰਤ ਤੁਹਾਡੇ ਨਾਲ ਗੱਲਾਂ ਕਰੂਗੀ। ਠੀਕ ਹੈ, ਮਿਲਾਂਗੇ ਆਪਾਂ ਲੰਚ ਤੋਂ ਬਾਅਦ।
ਠੀਕ ਹੈ ਜੀ, ਠੀਕ ਹੈ ਜੀ। ਮੈਂ ਆ ਗਏ ਬਾਬਾ ਜੀ?
ਹਾਂਜੀ ਹਾਂਜੀ, ਹੋਰ ਠੀਕ ਹੋ? ਕਰਿਆ ਲੰਚ?
ਤੇ ਹੋਰ ਵਧੀਆ ਵਧੀਆ ਕਰਿਆ ਜੀ। ਤੇ ਲੈ ਆਏ ਫੋਟੋ?
ਹਾਂ, ਫੋਟੋ ਲੈਣ ਦੀ।
ਕਿੱਥੇ ਆਈ ਫੋਟੋ?
ਫੋਟੋ ਪਿੱਛੇ ਨਿਗਾਹ ਮਾਰੋ ਆਪਣੇ।
ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਬਾਬਾ ਜੀ, ਇਹ ਗੁਰੂ ਨਾਨਕ ਦੇਵ ਜੀ ਦੀ ਫੋਟੋ ਕੀ ਕਹਿ ਰਹੇ ਆ ਬਾਬਾ ਨਾਨਕ ਜੀ ਇਹਦੇ ਵਿੱਚ?
ਹਾਂਜੀ, ਇਹ ਫੋਟੋ ਜੋ ਗੁਰੂ ਗ੍ਰੰਥ ਸਾਹਿਬ ਚ ਗੁਰਬਾਣੀ ਨਾ ਗੁਰੂ ਨਾਨਕ ਪਾਤਸ਼ਾਹ ਦੀ, ਉਹਦੇ ਦੁਆਰਾ ਸਾਨੂੰ ਕੋਈ ਸੁਨੇਹਾ ਦੇ ਰਹੀ ਹੈ।
ਹਾਂਜੀ,
ਤੇ ਭਾਈ ਗੁਰਦਾਸ ਜੀ ਕਹਿੰਦੇ ਅਸਲ ਵਿੱਚ ਗੁਰੂ ਦੀ ਮੂਰਤ ਆ ਨਾ, ਜੋ ਫੋਟੋ ਕਲ ਮੂਰਤ ਹੈ, ਉਹ ਗੁਰੂ ਦਾ ਸ਼ਬਦ ਹੈ।
ਹਾਂਜੀ, ਹਾਂਜੀ, ਜੀ।
ਗੁਰਬਾਣੀ ਰੂਪੀ ਸ਼ਬਦ ਹੀ ਸਾਡੀ ਅਸਲੀ ਫੋਟੋ ਹੈ। ਗੁਰ ਮੂਰਤ ਗੁਰ ਸ਼ਬਦ ਹੈ, ਸਾਧ ਸੰਗਤ ਵਿੱਚ ਪ੍ਰਗਟਿਆ ਆ।
ਜੀ
ਸਾਨੂੰ ਅਫਸਰ ਸਾਹਿਬ ਗੁਰੂ ਨਾਨਕ ਸਾਹਿਬ ਨੇ ਗੁਰਬਾਣੀ ਦੇ ਸ਼ਬਦ ਨਾਲ ਜੋੜਿਆ।
ਜੀ।
ਠੀਕ ਹੈ, ਕੋਈ ਕਾਲਪਨਿਕ ਫੋਟੋ ਕਿਸੇ ਨੇ ਕਿਵੇਂ ਬਣਾਈ, ਕਿਸੇ ਨੇ ਕਿਵੇਂ ਬਣਾਈ ਹੈ, ਗੁਰੂ ਦੀ ਅਸਲ ਤਸਵੀਰ ਗੁਰਬਾਣੀ ਵਿੱਚ ਹੈ।
ਜੀ। ਜੀ।
ਅਸੀਂ ਰੋਜ਼ਾਨਾ ਪੜ੍ਹਦੇ ਹਾਂ ਨਾ ਵੀ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਭਾਵ ਕਿ ਗੁਰੂ ਦਾ ਜੋ ਸਾਨੂੰ ਸਿੱਖਿਆ, ਜੋ ਮੱਤ, ਜੋ ਉਪਦੇਸ਼ ਸ਼ਬਦ ਦੁਆਰਾ ਦਿੱਤਾ, ਉਹ ਹੀ ਅਸਲ ਫੋਟੋ ਹੈ।
ਜੀ। ਬਾਬਾ ਜੀ, ਇਸ ਫੋਟੋ ਤੋਂ ਫਿਰ ਕੀ ਸੁਨੇਹਾ ਮਿਲਦਾ?
ਇਹਦੇ ਵਿੱਚ ਨਾ ਅਫਸਰ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਇੱਕ ਸੌ ਇਕਤਾਲੀ ਅੰਗ ਹੈ, ਰਾਗ ਮਾਝ।
ਹਾਂਜੀ। ਹਾਂਜੀ।
ਉਹਦੇ ਵਿੱਚ ਗੁਰੂ ਨਾਨਕ ਸਾਹਿਬ ਸਾਨੂੰ ਇਹ ਉਪਦੇਸ਼ ਦਿੰਦੇ ਆ ਵੀ ਜੋ ਪਰਾਇਆ ਹੱਕ ਖਾਂਦਾ ਹੈ, ਜਿਸ ਤਰ੍ਹਾਂ ਰਿਸ਼ਵਤਖੋਰੀ ਹੋ ਗਈ, ਮਿਲਾਵਟਖੋਰੀ ਹੋ ਗਈ ਦੁਕਾਨਦਾਰ ਦੀ, ਵਪਾਰ 'ਚ ਕੋਈ ਧੋਖਾ ਕੀਤਾ, ਜਾਂ ਕਿਸੇ ਵੀ ਕਿਸਮ ਦੀ ਕਿਰਤ ਨੂੰ ਆਪਣੀ ਨੂੰ ਮੈਲੀ ਕਰਦਾ ਪਰਾਇਆ ਹੱਕ ਖਾ ਕੇ, ਤਾਂ ਸਮਝ ਲਓ ਉਹ ਮੁਰਦਾ ਗਲਿਆ ਮਾਸ ਖਾਂਦਾ ਤੇ ਗੁਰੂ ਉਹਦੀ ਹਾਮੀ ਨਹੀਂ ਭਰਦਾ।
ਜੀ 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 ਜੀ।
ਠੀਕ ਹੈ ਨਾ? ਉਹ ਪਰਮਾਤਮਾ ਦੇ ਦਰ ਤੇ ਬੰਦਾ ਪ੍ਰਵਾਨ ਨਹੀਂ ਹੁੰਦਾ, ਕਿੰਨਾ ਵੱਡਾ ਵੀ ਬੰਦਾ ਬਣ ਜਾਵੇ।
ਜੀ।
ਦੋ ਨੰਬਰ ਦੇ ਪੈਸੇ ਨਾਲ ਕਿੰਨਾ ਵੱਡਾ ਵੀ ਬਣ ਜੇ, ਉਹ ਪਰਮਾਤਮਾ ਦੇ ਦਰ ਤੇ ਪ੍ਰਵਾਨ ਨਹੀਂ, ਅਖੀਰੀ ਪਾਪਾਂ ਦਾ ਭਾਗੀ ਹੈ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਜਿਹਦੇ ਘਰੇ ਇਹ ਪੈਸਾ ਜਾਂਦਾ ਨਾ ਪਰਾਏ ਹੱਕ ਵਾਲਾ, ਅਖੀਰੀ ਇਹ ਅੰਦਰੂਨੀ ਕਲੇਸ਼ ਬਣਦਾ, ਸਮਾਂ ਪਾ ਕੇ ਅੰਦਰੂਨੀ ਕਲੇਸ਼ ਬਣ ਕੇ ਪਰਿਵਾਰ ਦਾ ਬੁਰਾ ਹਾਲ ਹੋ ਜਾਂਦਾ।
ਜੀ। ਹਾਂਜੀ
ਸੋ ਇਹ ਤੋਂ ਬਚੋ ਭਾਈ, ਹੱਕ ਦੀ ਕਮਾਈ ਖਾਓ। ਗੁਰੂ ਨਾਨਕ ਸਾਹਿਬ ਜੀ ਸਾਨੂੰ ਕਿਹਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਕਿਰਤ ਆਪਣੀ ਸੁੱਚੀ ਰੱਖੋ। ਜਿਹਦੀ ਕਿਰਤ ਮੈਲੀ ਆ, ਉਹ ਕਿੰਨਾ ਵੀ ਬੰਦਾ ਚੰਗਾ ਧਰਮੀ ਬਣੇ, ਉਹ ਧਰਮੀ ਜਾਂ ਕੋਈ ਚੰਗਾ ਬੰਦਾ ਨਹੀਂ ਹੋ।
ਜੀ
ਅੱਜ ਸੁਬਾਹ ਆਇਆ ਤੁਹਾਡੇ ਕੋਲੇ ਗਰੀਬ ਕਿਸਾਨ, ਮੈਂ ਸਮਝ ਗਿਆ ਸੀ ਕਿ ਜਦੋਂ ਤੁਹਾਨੂੰ ਪੈਸੇ ਫੜਾਉਣ ਲੱਗਾ ਤੁਸੀਂ ਉਹਨੂੰ ਬਾਹਰ ਲੈ ਗਏ, ਜੋ ਕੁਛ ਵੀ ਕਿਹਾ, ਪਰ ਆਪਣੀ ਭਾਵਨਾ ਤਾਂ ਇਹ ਸੀ ਨਾ।
ਹਾਂਜੀ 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 ਜੀ।
ਪਰ ਦੇਖੋ ਕਿਵੇਂ ਵਿਚਾਰੇ ਨੇ ਪਤਾ ਨਹੀਂ ਹੱਡ ਭੰਨਵੀਂ ਮਿਹਨਤ ਕਰਕੇ ਕਿਵੇਂ ਪੈਸਾ ਜੋੜਿਆ ਹੋਊ, ਉਹਦਾ ਜਾਇਜ਼ ਕੰਮ ਹੈ। ਤੇ ਇਸ ਲਈ ਰੱਬ ਦਾ ਭੈ ਮੰਨੋ ਤੇ ਇਹ ਕੰਮ ਨਾ ਕਰਿਆ ਕਰੋ।
ਜੀ। ਜੀ।
ਆਹ ਜੇ ਕਿਤੇ ਤਸਵੀਰਾਂ ਜਿਹੜੀਆਂ ਗੁਰਬਾਣੀ ਉਪਦੇਸ਼ ਰੂਪੀ ਤਸਵੀਰਾਂ, ਇਹ ਸਾਡੇ ਮਨ ਵਿੱਚ ਕਿਤੇ ਉੱਕਰ ਜਾਣ, ਫਿਰ ਕਦੇ ਵੀ ਅਸੀਂ ਕੋਈ ਪਾਪ ਨਹੀਂ ਕਰਾਂਗੇ।
ਹਾਂਜੀ
ਠੀਕ ਹੈ?
ਜੀ ਬਾਬਾ,
ਜੋ ਕੁਝ ਹੋ ਗਿਆ ਉਹ ਤੋਂ ਤੌਬਾ ਕਰੋ।
ਠੀਕ ਹੈ।